ਅੱਜ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਸੱਦੀ ਸੀ ਜੋ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਵੈਟੀ ਬਣੀ ਹੈ ਭਰਤੀ ਲਈ ਉਹਨਾਂ ਦੇ ਮਾਝੋ ਮੈਂਬਰ ਸਾਹਿਬਾਨਾਂ ਨੇ ਆਉਣਾ ਸੀ ਪਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ ਜਿੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸਰਦਾ ਸਤਕਾਰ ਨਾਲ ਆਉਨੇ ਆ ਉੱਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ ਸਮਾਜਿਕ ਸਮੱਸਿਆਵਾਂ ਮਾਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ ਬਲਕਿ ਅੱਗੇ ਕਿ ਟਰੈਕਟਰ ਵੀ ਖੜਾਤਾ ਅਰੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਵੋ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ ਉਧੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਉਂਦਾ ਨਹੀਂ ਕਰ ਸਕਦੇ ਜੇ ਆਪਣੇ ਗੁਰਦੁਆਰਾ ਸਹਿਬਾਨਾ ਵੀ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲਦਾ ਦੀ ਫਿਰ ਸੜਕਾ ਤੇ ਮਿਲੇਗੀ ਇੱਥੇ ਗੈਰ ਸਿਧਾਰਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ ਉਹ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਪੰਥ ਦੇ ਵਿੱਚ ਪੰਥ ਦੀਆਂ ਸੰਸਥਾਵਾਂ ਦੇ ਵਿੱਚ ਪੰਥਕ ਆਗੂਆਂ ਦੇ ਵਿੱਚ ਜਿਹੜਾ ਖਲਾਫ ਪੈਦਾ ਹੋਇਆ ਜਾਇ ਕਹਿ ਲੋ ਤਣਾ ਪੈਦਾ ਹੋਇਆ ਵਿਵਾਦ ਖੜੇ ਹੋਏ ਨੇ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਤ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਗਿਆ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਝੋ ਮੈਂਬਰ ਜਿਹੜੇ ਨੇ ਉਹਨਾਂ ਕੋਈ ਮੈਂਡੇਟ ਨਹੀਂ ਹੈ ਸਿੱਖਾਂ ਦਾ ਸਿੱਖਾਂ ਦੇ ਜਿਹੜਾ ਮੈਂ ਸਮਝਦਾ ਮੈਂਡੇਟ ਲੈਣ ਲਈ ਤੁਰਤ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਵਾਈਆਂ ਜਾਣ ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਸਿੱਖ ਸਮਾਜ ਕਰ ਸਕੇ ਆ ਜਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਸਮੱਸਿਆਵਾਂ ਨੇ ਜਿਹੜੇ ਵਿਵਾਦ ਤੇ ਤਣਾਅ ਖੜੇ ਹੋਏ ਨੇ ਇਹਨਾਂ ਦਾ ਅਸੀਂ ਹੱਲ ਕਰ ਸਕੀਏ ਸਿੱਖਾਂ ਵਿੱਚ ਭਰਾਵਾਂ ਨੂੰ ਜੰਗ ਕਰਾਉਣ ਲਈ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਲਈ ਸਿੱਖ ਸੰਸਥਾਵਾਂ ਨੂੰ ਬਦਨਾਮ ਕਰਨ ਲਈ ਸਿੱਖ ਸੰਸਥਾਵਾਂ ਦਾ ਵਕਾਰ ਘਟਾਉਣ ਲਈ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਲੀਡਰਸ਼ਿਪ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਸੋ ਅੱਜ ਲੋੜ ਆ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚੋਣਾ ਕਰਾਉਣ ਦੇ ਮੈਂ ਪੰਥਕ ਆਗੂਆਂ ਨੂੰ ਪੰਥਕ ਸੰਸਥਾਵਾਂ ਦੇ ਜਿਹੜੇ ਸਿਰਮੌਰ ਨੇਤਾਵਾਂ ਨੇਤਾ ਨੇ ਧਾਰਮਿਕ ਸ਼ਖਸੀਤਾਂ ਨੇ ਉਹਨਾਂ ਨੂੰ ਵੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ ਕੇ ਅਪੀਲ ਕਰਦਾ ਕਿ ਉਹ ਇਕੱਠੇ ਹੋ ਕੇ ਅੱਜ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਅਪੀਲ ਕੀਤੀ ਆ ਕਿ ਸਮੁੱਚਾ ਪੰਥਕ ਧਿਰਾਂ ਜਰੀਆਂ ਨੇ ਇੱਕ ਥਾਂ ਤੇ ਇਕੱਠਾ ਹੋ ਕੇ ਇਹ ਜਿਹੜਾ ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਚਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ ਇਹਦੇ ਲਈ ਜੇ ਜਦੋਜਹਿਦ ਵੀ ਕਰਨੀ ਪਵੇ ਉਹ ਕਰਨ ਤੇ ਗਰੇਜ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰਤੇ ਗੁਰਦੁਆਰਾ ਸਾਹਿਬਾਨਾਂ ਦੇ ਕੱਲ ਨੂੰ ਮੱਥਾ ਟੇਕ ਕੇ ਤੇ ਵੀ ਸਾਡੇ ਤੇ ਪਾਵਨ ਦੀ ਲਾ ਦੇਣਗੇ ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੋਈ ਸਾਥੀ ਲੋਕਾਂ ਵੱਲੋਂ ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਅਸੀਂ ਮੀਟਿੰਗ ਇੱਥੇ ਕਰਾਂਗੇ ਇਸੇ ਜਗ੍ਹਾ ਤੇ ਕਰਾਂਗੇ ਗੁਰਦੁਆਰਾ ਸਾਹਿਬ ਤੇ ਸਥਾਨਤੀ ਕਰਾਂਗੇ ਇਹ ਪੰਥ ਦਾ ਸਥਾਨ ਆ ਪਵਿੱਤਰ ਸਥਾਨ ਨੇ ਪਵਿੱਤਰ ਸਾਡੇ ਧਾਰਮਿਕ ਸਥਾਨਾਂ ਤੇ ਅਸੀਂ ਧਾਰਮਿਕ ਮਸਲੇ ਔਰ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨਾਲ ਟਕਰਾ ਕਰਨ ਲਈ ਉਹਨਾਂ ਦੇ ਹਾਂਣ ਦਾ ਹੋਣ ਲਈ ਉਹਨਾਂ ਨੂੰ ਨਜੇਠਣ ਲਈ ਅਸੀਂ ਵਿਚਾਰ ਵਟਾਂਦਰਾ ਕਰਨ ਦਾ ਆਪਣਾ ਹੱਕ ਰੱਖਦੇ ਆ ਤੇ ਸਾਨੂੰ ਗੁਰਦੁਆਰਾ ਸਹਿਬਾਨਾ ਵਿੱਚ ਆਉਣ ਤੋਂ ਹੀ ਰੋਕਿਆ ਜਾ ਸਕਦਾ ਨਾ ਸਾਨੂੰ ਇੱਥੇ ਮੀਟਿੰਗਾਂ ਕਰ ਤੋਂ ਰੋਕਿਆ ਜਾ ਸਕਦਾ ਸੂਚੇ ਵਰਕਰ ਅਸੀਂ ਆਪਣਾ ਸ੍ਰੀ ਫਤਗੜ ਸਾਹਿਬ ਜ਼ਿਲ੍ਹੇ ਦੇ ਇਕੱਠੇ ਹੋਏ ਨੇ ਤੇ ਹੁਣ ਅਸੀਂ ਇੱਥੇ ਮੀਟਿੰਗ ਕਰਾਂਗੇ ਉਹ ਵੈਸੇ ਬਹੁਤ ਨਿੰਦਣਜੋ ਗੱਲ ਆ ਕਿ ਇਹ ਟਰੈਕਟਰ ਲਾ ਕੇ ਗੇਟ ਤੇ ਜਿੰਦਰੇ ਲਾ ਕੇ ਗੇਟ ਤੇ ਮੀਟਿੰਗ ਆ ਜਿਵੇਂ ਬੰਦ ਕੀਤੇ ਆ ਤੇ ਮੈਂ ਤੁਹਾਨੂੰ ਤਾਂ ਬੁਰੀ ਮਤ ਪਾ ਕੀ ਗੱਲ ਆ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਫਰਮਾਨ ਕੀਤਾ ਜਹ ਦਰ ਆਵਤ ਜਾਤ ਹੈ ਹਟ ਕੇ ਨਾਹੀਂ ਕੋਈ ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬਾਂ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਧੌਮ ਦੀ ਗੀ ਚੜਦੀ ਕਲਾਲੀ ਵਿਚਾਰ ਬਟਾੰਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ ਪ੍ਰਾਕਟ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜੀ ਦਾ ਮੁੱਖ ਮੰਤਰੀ ਸ਼ਰਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜਕੇ ਨਮਾ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਸਾਲ ਸਾਹਿਬ ਵੱਲੋਂ ਕੀਤਾ ਗਿਆ ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਹਦੇ ਤੇ ਪਾਬੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ ਔਰ ਅਕਾਲ ਤਖਸਾਲ ਵੀ ਜਿਹੜੇ ਮੌਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਵੀਰ ਸਿੰਘ ਬਾਦਲ ਵਰਗਾ ਬਣੇ ਹੁਣ ਸੁਖਵੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦੁਆਰੇ ਨੂੰ ਜੰਦਾ ਲਾ ਦੋ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤ ਵਿਚਾਰਾ ਨਹੀਂ ਇੱਥੇ ਆਉਣੀ ਆ ਚਾਹੀਦੀਆਂ ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ ਰਸੀਵਿੰਗ ਲੈਟਰ ਦਿੱਤਾ ਮੈਂ ਬਕਾਇਦਾ ਸਾਡੇ ਕੋਲ ਦਾ ਲੈਟਰ ਇਹ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਹਾਂ ਵੀ 2 ਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ ਲੇਕਿਨ ਰਸੀਦ ਕਟਾਉਣ ਲਈ ਤਿਆਰ ਆਸੀਂ ਸਾ ਵੀ ਦਿੱਤੀ ਸੀ 11000 ਦੀ ਸੀ ਵੀ ਕਟਾ ਦਿੱਤੀ ਗਈ ਲੇਕਿਨ ਉਹਦੇ باوجود ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਜਥੇਦਾਰ ਗੁਰਤੇਰਨ ਸਿੰਘ ਟਾਵੜਾ ਜੰਨਾਚਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਪੰਥ ਦੀ ਕੋਈ ਵੀ ਤਰਫ ਇਸ ਕਿਸਮ ਦਾ ਅਲਿਗੇਸ਼ਨ ਨਹੀਂ ਲਾ ਸਕਦੀ ਕਿ ਉਹਨਾਂ ਦੇ ਹੁੰਦਿਆ ਹੋਇਆ ਕਿਸੇ ਨੂੰ ਕਾਨਫਰੰਸ ਨਾ ਕਰਨ ਦਿੱਤੀ ਗਈ ਹੋਵੇ ਕਿਸੇ ਨੂੰ ਮੀਟਿੰਗ ਹਾਲ ਵਿੱਚ ਮੀਟਿੰਗ ਕਰਨ ਤੋਂ ਰੋਕਿਆ ਗਿਆ ਹੋਵੇ ਬਲਕਿ ਇੱਥੋਂ ਤੱਕ ਆ ਕਿ ਜੰਨਾਚਰ ਸ਼ਰੋਮਣੀ ਅਕਾਲੀ ਦਲ ਪੰਥ ਨੂੰ ਸਮਰਪਿਤ ਰਿਹਾ ਉਹਨਾਂ ਨੇ ਪੰਜਾਬੀ ਪਾਰਟੀ ਨਹੀਂ ਬਣਾਈ ਉਨਾ ਚਿਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨਫਰੰਸਾਂ ਦਾ ਪ੍ਰਬੰਧ ਆਪ ਕਰਦੀ ਰਹੀ ਹੈ। ਭਾਵੇਂ ਸਿਮਰਜੀਤ ਸਿੰਘ ਮਾਨ ਸਾਹਿਬ ਦੀਆਂ ਹੋਣ, ਭਾਵੇਂ ਪੰਥਕ ਦਲ ਦੀਆਂ ਹੋਣ, ਭਾਵੇਂ ਸ਼ਰੋਮਣੀ ਅਕਾਲੀ ਦਲ ਦੀਆਂ ਹੋਣ। ਲੇਟਨ ਜਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਿਆ ਉਸ ਤੋਂ ਬਾਅਦ ਜ਼ਰੂਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਨਾਰਾ ਕੱਸੀ ਕੀਤੀ ਤੇ ਉਦੋਂ ਤੋਂ ਲੈ ਕੇ ਆਪਣੇ ਆਪਣੇ ਤੌਰ ਤੇ ਫਿਰ ਉਹ ਆਪਣੀਆਂ ਕਾਨਫਰੰਸਾਂ ਕਰਦੇ ਨੇ। ਪਰ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ। ਇਦਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਤੇ ਟਕੌੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੈਂਟ ਰਹੇ ਨੇ ਸੋ ਮੈਂ ਚੰਦੂ ਮਦਰਾ ਸਾਹਿਬ ਦੀ ਇਸ ਗੱਲ ਦੀ ਤਾਇਦ ਕਰਦਾ ਕਿ ਲੋੜ ਹੈ ਗੁਰਦਾਰਾ ਸੁਧਾਰ ਲੈਣ ਚਲਾਉਣ ਦੀ ਔਰ ਜਿੰਨੀ ਛੇਤੀ ਹੋ ਸਕੇ ਸਾਰੀਆਂ ਪੰਥਕ ਧਿਰਾਂ ਨੂੰ ਪੰਥ ਗਾਗੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚੋਣਾਂ ਕਰਵਾਉਣ ਲਈ ਤਹਈਆ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਧਥੇਦਾਰ ਨੇ ਇਹਨਾਂ ਨੂੰ ਸੰਗਤਤਾ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਤੁਹਾਡੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਨੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਕਾਲ ਤਖਬ ਸਾਬ ਨੂੰ ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਬ ਦੇ ਬੇਸ਼ਾਨੂਸ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਜ ਆ ਭਾਈ ਗੁਰਦੀਪ ਕਪਦੀਪ ਸਿੰਘ ਗੜਗਜ ਸਾਹਿਬ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕਾ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕਾ ਫਤਿਹ ਅੱਜ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਭਾਈ ਹੈ ਉਹਦੀ ਮੀਟਿੰਗ ਇੱਥੇ ਫਤੇਗੜ ਸਾਹਿਬ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਰੱਖੀ ਗਈ ਸੀ ਉਹਦੀ ਅਸੀਂ ਪ੍ਰਵਾਨਗੀ ਵੀ ਮੈਨੇਜਰ ਸਾਹਿਬ ਤੋਂ ਲਈ ਔਰ ਅੱਜ ਦੀ ਡੇਟ ਸੀ ਸਵੇਰੇ 10 ਵਜੇ ਦਾ ਸਮਾਂ ਸੀ ਔਰ ਇਹਨਾਂ ਨੇ ਐ ਜੀ ਪੀ ਸੀ ਦੇ ਮੂਹ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਕਿਹਾ ਉਹਨਾਂ ਤੇ ਉਹਨਾਂ ਨੇ ਇੱਥੇ ਆ ਕੇ ਗੇਟ ਬੰਦ ਕਰਾ ਦਿੱਤੇ ਔਰ ਮੂਰੇ ਟਰੈਕਟਰ ਤੋਂ ਆਵਲਾ ਦਿੱਤਾ ਔਰ ਇਹ ਮੀਟਿੰਗ ਨੂੰ ਸੈਬੋਟੇਜ ਕਰਨ ਦੀ ਬਹੁਤ ਵੱਡਾ ਯਤਨ ਕੀਤਾ ਪਰ ਮੀਟਿੰਗ ਅਸੀਂ ਇੱਥੇ ਹੀ ਕਰਾਂਗੇ ਚਲੋ ਗੁਰਦੁਆਰੇ ਦੇ ਹਦੂਦ ਚ ਕਿਤੇ ਵੀ ਅਸੀਂ ਕਰ ਲਾਂਗੇ ਪਰ ਇਹ ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਦੀ ਲੰਘਣਾ ਔਰ ਇਸ ਤਰੀਕੇ ਦੇ ਨਾਲ ਜੇ ਵਤੀਰਾ ਰੱਖਣਗੇ ਤਾਂ ਜਿਹੜੀ ਆਪਸ ਦੇ ਵਿੱਚ ਫਿੱਕਾ ਉਹ ਲੜਾਈ ਵਧੇਗੀ ਹਾਲਾਂਕਿ ਅਸੀਂ ਤਿਆਰੀ ਨਾਲ ਆਏ ਸੀ ਇਹ ਜਿਹੜੇ ਤਾਲੇ ਨੇ ਅਸੀਂ ਤੋੜਨ ਨੂੰ ਟਾਈਮ ਨਹੀਂ ਲਾਵਾਂਗੇ ਜੇ ਤੋੜਨੇ ਚਾਹੀਏ ਪਰ ਇਹ ਲੜਾਈ ਜਿਹੜੀ ਆ ਫਿਰ ਪਰਿਵਾਰ ਦੇ ਵਿੱਚ ਵੱਜ ਜਾਂਦੀ ਹੈ ਚੰਗੇ ਨਹੀਂ ਲੱਗਦੇ ਆਪਾਂ ਸਿੱਖ ਇੱਕ ਦੂਜੇ ਨਾਲ ਲੜਦੇ ਸੋ ਇਹ ਬੜੀ ਮੰਦਭਾਗੀ ਗੱਲ ਆ ਜੋ ਇਹਨਾਂ ਨੇ ਅਕਾਲੀ ਦਲ ਵਾਲਿਆਂ ਦੇ ਬਾਦਲ ਸਾਹਿਬ ਨੇ ਕੀਤਾ ਜਿਹੜਾ ਇਹ ਗੇਟ ਬੰਦ ਕਰਾਏ ਨੇ ਇਹ ਬਹੁਤ ਮੰਦਭਾਗੀ ਗੱਲ ਆ ਔਰ ਮੈਂ ਇਸ ਦੀ ਪੁਰਚੋਰ ਨਿੰਦਾ ਕਰਦਾ ਹਾਂ